ਸੋ ਇੱਕ ਤਰਫ ਬਾਰਡਰ ਤੇ ਕਿਸਾਨ ਡਟੇ ਹੋਏ ਨੇ ਤੇ ਦੂਸਰੇ ਪਾਸੇ ਟੋਲ ਪਲਾਜ਼ੇ ਵੀ ਫ੍ਰੀ ਕੀਤੇ ਗਏ ਸੀਗੇ ਤੇ ਅੱਜ 16 ਤਰੀਕ ਨੂੰ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ। ਉੱਥੇ ਹੀ ਇੱਕ ਵੱਖਰੀ ਤਸਵੀਰ ਭਵਾਨੀਗੜ੍ਹ ਦੇ ਵਿੱਚ ਦੇਖਣ ਨੂੰ ਮਿਲੀ ਹੈ ਜੀ। ਬਿਲਕੁਲ, ਭਵਾਨੀਗੜ੍ਹ ਦੇ ਵਿੱਚ ਇੱਕ ਤਰਫ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਮੋਰਚਾ ਲਗਾਇਆ ਗਿਆ ਸੀ, ਭਾਰਤ ਬੰਦ ਦੀ ਐਲਾਨ ਜਿਹੜੀ ਕਾਲ ਦਿੱਤੀ ਗਈ ਸੀ, ਉੱਥੇ ਭਵਾਨੀਗੜ੍ਹ ਵੱਲੋਂ ਜਿਹੜੀ ਪੂਰੀ ਜਿਹੜਾ ਅਸੀਂ ਕਹਿ ਸਕਦੇ ਹਾਂ ਸਹਿਯੋਗ ਦਿੱਤਾ ਗਿਆ ਸੀ। ਦੂਸਰੇ ਤਰਫ ਮੁਸਲਿਮ ਭਾਈਚਾਰੇ ਵੱਲੋਂ ਜਿਹੜੀ ਕਿਸਾਨਾਂ ਦੇ ਹਿੱਤ ਦੀ ਅਰਦਾਸ ਕੀਤੀ ਗਈ ਸੀ ਜੀ। ਬਿਲਕੁਲ, ਸੋ ਸਾਡੇ ਨਾਲ ਮੌਲਵੀ ਸਾਹਿਬ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਮੌਲਵੀ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜ਼ੁਬੈਰ ਅਹਿਮਦ ਹੈ ਜੀ।
ਜੀ, ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਇਆ ਵੀ ਅੱਜ ਕਿਸਾਨਾਂ ਦੇ ਪ੍ਰਤੀ ਇਸ ਤਰ੍ਹਾਂ ਅਰਦਾਸ ਕੀਤੀ ਜਾਵੇ?
ਦੇਖੋ ਜੀ, ਕਿਸਾਨ ਲੋਕਾਂ ਨੂੰ ਅਨਾਜ ਪੈਦਾ ਕਰਕੇ ਖਿਲਾਉਂਦਾ ਹੈ, ਬਲਕਿ ਕਿਸਾਨ ਸਮਝ ਲਓ ਕਿ ਇੱਕ ਤਰ੍ਹਾਂ ਸੇ ਲੋਕਾਂ ਨੂੰ ਰੋਟੀ ਦਿੰਦਾ ਹੈ।
ਜੀ।
ਅਗਰ ਕਿਸਾਨ ਨਾ ਹੋਵੇ ਤਾਂ ਕੋਈ ਇਨਸਾਨ ਦੁਨੀਆ ਦੇ ਵਿੱਚ ਰਹਿ ਨਹੀਂ ਸਕਦਾ।
ਜੀ।
ਇਸ ਲਈ ਅਸੀਂ ਕਿਸਾਨਾਂ ਵਾਸਤੇ, ਕਿਸਾਨਾਂ ਨਾਲ ਖੜੇ ਹਾਂ ਔਰ ਕਿਸਾਨਾਂ ਵਾਸਤੇ ਅਸੀਂ ਅਰਦਾਸ ਕਰਦੇ ਰੱਬ ਮੂਹਰੇ ਕਿ ਰੱਬ ਜੋ ਹੈ ਕਿਸਾਨਾਂ ਦੀ ਮਦਦ ਫਰਮਾਏ।
ਜੀ, ਇੱਕ ਪਾਸੇ ਲੋਕ ਜਾਤ ਪਾਤ ਦੇ ਪਿੱਛੇ ਲੜ ਰਹੇ ਨੇ ਤੇ ਅੱਜ ਇੱਕ ਵੱਖਰੀ ਮਿਸਾਲ।
ਦੇਖੋ ਜੀ, ਜਾਤ ਪਾਤ ਤੋਂ ਇੱਕ ਅੱਡ ਗੱਲ ਹੈ, ਲੇਕਿਨ ਜੋ ਕਿਸਾਨ ਹੈ ਨਾ, ਕਿਸਾਨ ਲੋਕਾਂ ਨੂੰ ਰੋਟੀ ਦਿੰਦਾ ਹੈ। ਅਗਰ ਕਿਸਾਨ ਨਾ ਹੋਵੇ ਤਾਂ ਲੋਕ ਦੁਨੀਆ ਦੇ ਵਿੱਚ ਕੋਈ ਨਹੀਂ ਹੋ ਸਕਦਾ ਹੈ।
ਜੀ।
ਅਗਰ ਕਿਸਾਨ ਲੋਕਾਂ ਨੂੰ ਅਨਾਜ ਪੈਦਾ ਕਰਕੇ ਨਾ ਦੇਵੇ ਤਾਂ ਇਨਸਾਨ ਭੁੱਖਾ ਮਰ ਜਾਊਗਾ।
ਜੀ। ਜੀ।
ਅਸੀਂ ਇਸ ਲਈ ਕਿਸਾਨਾਂ ਨਾਲ ਖੜੇ ਹਾਂ।
ਜੀ, ਪੂਰਾ ਡਟ ਕੇ ਤੁਸੀਂ ਕਿਸਾਨਾਂ ਦੇ ਨਾਲ।
ਅਸੀਂ ਡਟ ਕੇ ਨਾਲ ਖੜੇ, ਡਟ ਕੇ ਖੜੇ ਹਾਂ ਜੀ।
ਜੀ, ਸੋ ਸਾਡੇ ਨਾਲ ਹੋਰ ਵੀ ਜਿਹੜੇ ਮੁਸਲਿਮ ਆਗੂ ਜਿਹੜੇ ਆਪਾਂ ਅਸੀਂ ਕਹਿ ਸਕਦੇ ਹਾਂ ਭਾਈਚਾਰੇ ਨਾਲ ਜੁੜੇ ਹੋਏ ਨੇ, ਸੋ ਵੀ ਮੌਜੂਦ ਨੇ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਭੋਲਾ ਖਾਨ।
ਜੀ, ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਇਆ ਵੀ ਇੱਕ ਪਾਸੇ ਜਿਹੜਾ ਥੋੜੀ ਹੀ ਦੂਰੀ ਤੇ ਕਿਸਾਨ ਪ੍ਰੋਟੈਸਟ ਕਰ ਰਹੇ ਨੇ ਤੇ ਥੋੜੀ ਹੀ ਦੂਰੀ ਦੇ ਨਾਲ ਤੁਸੀਂ ਇੱਕ ਜਿਹੜਾ ਨਮਾਜ਼ ਅਦਾ ਕਰ ਰਹੇ ਹੋ?
ਦੇਖੋ, ਉਹ ਕਿਸਾਨ ਨੇ, ਅਸੀਂ ਵੀ ਕਿਸਾਨ ਆ, ਅਸੀਂ ਵੀ ਖੇਤੀਬਾੜੀ ਕਰਦੇ ਹਾਂ, ਉਹ ਵੀ ਖੇਤੀਬਾੜੀ ਕਰਦੇ ਨੇ। ਜਿਹੜਾ ਇਹ ਸਰਕਾਰਾਂ ਜ਼ੁਲਮ ਕਰ ਰਹੀਆਂ ਨੇ, ਸਾਡੇ ਸਾਰਿਆਂ ਦੀ ਕਰ ਰਹੀਆਂ ਨੇ, ਉਹਨਾਂ ਨਾਲ ਤਾਂ ਸਾਡੀ ਹਮਾਇਤ ਪਹਿਲੇ ਤੋਂ ਜਿਹੜੀ ਸਾਡੀ ਸਾਂਝ ਹੈ, ਮਤਲਬ ਇੱਕ ਨਹੁੰ ਮਾਸ ਦਾ ਰਿਸ਼ਤਾ ਸਾਡਾ ਹਿੰਦੂ ਸਿੱਖ ਮੁਸਲਮਾਨ ਭਾਈਚਾਰੇ ਦਾ। ਪਰ ਸਰਕਾਰਾਂ ਸਾਨੂੰ ਜਿਵੇਂ ਮਰਜ਼ੀ ਬਖੇੜ ਬਖੇੜ ਕਰੀ ਜਾਣ, ਪਰ ਅਸੀਂ ਵਿਖੜਦੇ ਨਹੀਂ ਹੈਗੇ।
ਜੀ।
ਪਰ ਸਾਡਾ ਭਾਈਚਾਰਾ, ਅਸੀਂ ਇਕੱਠੇ ਇੱਥੇ ਰਹਿੰਦੇ ਹਾਂ, ਅੱਜ ਤੋਂ ਨਹੀਂ ਰਹਿੰਦੇ, ਸਦੀਆਂ ਤੋਂ ਰਹਿੰਦੇ ਹਾਂ। ਪਰ ਪਿਆਰ ਇੰਨਾ, ਹਮਾਇਤ ਕਰਨਾ ਸਾਡਾ ਇੱਕ ਦੂਏ ਨੂੰ ਵੈਸੇ ਹੀ ਇਨਸਾਨੀਅਤ ਹੱਕ ਬਣਦਾ, ਪਰ ਸਾਡੇ 'ਤੇ ਸਰਕਾਰ ਇੰਨਾ ਜ਼ੁਲਮ ਕਰ ਰਹੀ ਹੈ, ਹੁਣ ਤਾਂ ਸਾਡਾ ਹੱਕ ਬਣਦਾ ਹੀ ਬਣਦਾ ਜੀ।
ਜੀ, ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਇਆ ਵੀ ਇਸ ਤਰ੍ਹਾਂ ਏਕਤਾ ਭਾਈਚਾਰਿਆਂ ਦੀ ਜਿਹੜੀ ਮਿਸਾਲ ਕਾਇਮ ਕੀਤੀ ਜਾਵੇ?
ਇਹ ਦੇਖੋ, ਹੈ ਤਾਂ ਅਸੀਂ ਏਕਤਾ ਹੀ ਹਾਂ, ਇਕੱਠੇ ਹੀ ਹਾਂ ਅਸੀਂ, ਪਰ ਸਰਕਾਰਾਂ ਸਾਨੂੰ ਹਰ ਟਾਈਮ ਕੋਸ਼ਿਸ਼ ਕਰਦੀਆਂ ਨੇ ਕਿਸੇ ਚੱਕਰਾਂ 'ਚ ਪਾਉਣ ਦੀਆਂ, ਪਰ ਨਹੀਂ ਪੈਂਦੇ। ਅੱਜ ਕੱਲ੍ਹ ਸਮਝਦਾਰ ਲੋਕ ਨੇ, ਸਿਆਣੇ ਲੋਕ ਨੇ, ਮਤਲਬ ਕਿ ਬੁੱਧੀਮਾਨ ਲੋਕ ਨੇ, ਜਾਣਕਾਰ ਨੇ ਹਰ ਇੱਕ। ਮਤਲਬ ਕਿ ਸਰਕਾਰਾਂ ਬਹੁਤ ਕੋਸ਼ਿਸ਼ ਕਰਦੀਆਂ ਨੇ, ਪਰ ਸਾਡਾ ਪਿਆਰ ਪੂਰਾ ਸਦਾ ਐਂ ਰਹੇ, ਮਾਲਕ ਐਂ ਰੱਖੇ ਸਦਾ ਤੱਕ।
ਜੀ, ਸੋ ਅੱਜ ਕਿੰਨੀ ਕੁ ਖੁਸ਼ੀ ਮਿਲੀ ਹੈ ਕਿਸਾਨਾਂ ਲਈ ਅਰਦਾਸ?
ਬਹੁਤ ਖੁਸ਼ੀ ਮਿਲੀ ਜੀ, ਬਹੁਤ ਖੁਸ਼ੀ ਮਿਲੀ ਹੈ ਜੀ।
ਜੀ, ਸੋ ਮੁਸਲਿਮ ਭਾਈਚਾਰਾ ਵੀ ਕਿਸਾਨਾਂ ਨਾਲ ਡਟ ਕੇ ਖੜਾ ਹੈ।
ਡਟ ਕੇ ਖੜਾ ਜੀ, ਪੂਰਾ ਡਟ ਕੇ ਖੜਾ ਜੀ।
ਜੀ, ਸੋ ਸਾਡੇ ਨਾਲ ਕਿਸਾਨ ਭਾਈਚਾਰਾ ਵੀ ਮੌਜੂਦ ਹੈ ਜਿਹੜੇ ਨਾਲ ਖੜੇ ਸੀ, ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਚੇਤ ਸਿੰਘ ਭੱਟੀਵਾਲ ਕਲਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਭਵਾਨੀਗੜ੍ਹ ਦਾ ਆਗੂ ਹਾਂ ਮੈਂ।
ਜੀ ਪ੍ਰਧਾਨ ਜੀ, ਕਿਸ ਤਰ੍ਹਾਂ ਲੱਗਿਆ ਜਿਹੜਾ ਮੁਸਲਿਮ ਭਾਈਚਾਰਾ ਇਸ ਤਰ੍ਹਾਂ ਕਿਸਾਨਾਂ ਲਈ ਅਰਦਾਸ ਕਰ ਰਿਹਾ?
ਦੇਖੋ, ਬਹੁਤ ਵਧੀਆ ਲੱਗਿਆ। ਇਹ ਸਾਡਾ ਸਾਰਿਆਂ ਦਾ, ਕਿਉਂਕਿ ਅਸੀਂ ਸਾਰੇ ਕਿਰਤੀ ਲੋਕ ਹਾਂ, ਅਸੀਂ ਕਿਰਤ ਨਾਲ ਜੁੜੇ ਹੋਏ ਹਾਂ। ਅਸੀਂ ਸਾਡੇ ਜਿਹੜੇ ਇਹ ਹਿੰਦੂ, ਸਿੱਖ, ਮੁਸਲਮਾਨ, ਇਹ ਤਾਂ ਇੱਕ ਮਤਲਬ ਸਰਕਾਰਾਂ ਦੀਆਂ ਸਾਡੇ 'ਚ ਵੰਡੀਆਂ ਪਾਈਆਂ ਹੋਈਆਂ ਨੇ, ਪਰ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਅਸੀਂ ਸਾਰੇ ਇੱਕ ਹਾਂ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਲੜਾਈ ਹੈ ਜਿਹੜੀ ਇਹ ਲੜਨੀ ਹੈ, ਕਿਉਂਕਿ ਜ਼ਬਰ ਦੇ ਖਿਲਾਫ ਜਦੋਂ ਕੋਈ ਆਵਾਜ਼ ਉੱਠਦੀ ਹੈ ਉਦੋਂ ਉਹ ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਸਾਰੇ ਇਕੱਠੇ ਹੋ ਕੇ ਉਹਦਾ ਜਿਹੜਾ ਜ਼ਬਰ ਦਾ ਜਵਾਬ ਸਬਰ ਨਾਲ ਇਹ ਲੋਕ ਇਕੱਠੇ ਹੋ ਕੇ ਦੇਣਾ ਜਾਣਦੇ ਨੇ। ਇਸ ਕਰਕੇ ਇਹਨਾਂ ਭਰਾਵਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਜਦੋਂ ਧਾਰਾ 370 ਤੋੜੀ ਹੈ ਉਦੋਂ ਮਤਲਬ ਸਾਡੀ ਜਥੇਬੰਦੀ ਵੱਲੋਂ ਅਸੀਂ ਉੱਥੇ ਜਾ ਕੇ ਮਤਲਬ ਹਾਂ ਦਾ ਨਾਰਾ ਮਾਰਿਆ। ਅਸੀਂ ਉਦੋਂ ਵੀ ਇਹਨਾਂ ਦੇ ਪੱਖ ਦੇ ਵਿੱਚ, ਮੁਸਲਮਾਨ ਭਰਾਵਾਂ ਦੇ ਪੱਖ ਦੇ ਵਿੱਚ ਅਸੀਂ ਹਾਂ ਦਾ ਨਾਰਾ ਜਿਹੜਾ ਮਾਰਦੇ ਰਹੇ ਹਾਂ। ਇਹ ਵੀ ਸਾਡੇ ਜਿਹੜਾ ਜਦੋਂ ਦਿੱਲੀ ਦਾ ਅੰਦੋਲਨ ਚੱਲਿਆ, ਉੱਥੇ ਬਹੁਤ ਵਧੀਆ ਲੰਗਰ ਹੈ ਜਿਹੜਾ ਇਹਨਾਂ ਨੇ ਉਹ ਲਾ ਕੇ ਰੱਖਿਆ ਮੁਸਲਮਾਨ ਭਰਾਵਾਂ ਨੇ। ਮਲੇਰਕੋਟਲੇ ਤੋਂ ਬਹੁਤ ਵੀਰ ਸਾਡੇ ਨੇ ਜਿਹੜੇ ਗਏ ਨੇ, ਸਾਡੇ ਗੁਰੂਆਂ ਦੇ ਨਾਲ ਇਹਨਾਂ ਨੇ ਲੜਾਈਆਂ ਲੜੀਆਂ ਨੇ, ਸਾਰੇ ਸਾਰੇ ਪਰਿਵਾਰ ਵਾਰੇ ਨੇ। ਅਸੀਂ ਸਾਰੇ ਇੱਕ ਹਾਂ, ਅਸੀਂ ਸਾਰੇ ਇਕੱਠੇ ਹਾਂ, ਇਹਨਾਂ ਸਰਕਾਰਾਂ ਦਾ ਮੂੰਹ ਤੋੜ ਜਵਾਬ ਦੇਵਾਂਗੇ ਇਹ ਜਿਹੜਾ ਜ਼ਬਰ ਕਰ ਰਹੀਆਂ ਨੇ। ਇਸ ਕਰਕੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ।
ਜੀ, ਕਿੰਨੀ ਕੁ ਖੁਸ਼ੀ ਹੁੰਦੀ ਹੈ ਦੇਖ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਤਾਂ ਕਿਸਾਨ ਲੈ ਕੇ ਤੁਰਿਆ ਤੇ ਉੱਥੇ ਮੁਸਲਿਮ ਭਾਈਚਾਰਾ ਵੀ ਹਰ ਇੱਕ ਵੱਖੋ ਵੱਖਰੇ ਏਰੀਆ ਦੇ ਵਿੱਚ ਇਸ ਤਰ੍ਹਾਂ ਕਰ ਰਿਹਾ।
ਬਿਲਕੁਲ, ਬਹੁਤ ਜ਼ਿਆਦਾ ਖੁਸ਼ੀ ਹੈ ਇਸ ਗੱਲ ਦੀ ਵੀ ਆਪਾਂ ਸਾਰੇ ਅੱਜ ਇਕੱਠੇ ਹੋਏ ਹਾਂ, ਕਿਉਂਕਿ ਜਬੈ ਬਾਣ ਲੱਗਿਓ ਤਵੈ ਰੋਸ ਜਾਗਿਓ। ਜਦੋਂ ਕੋਈ ਨਾ ਕੋਈ ਇਹੋ ਜਿਹੀ ਘਿਨਾਉਣੀ ਹਰਕਤ ਇਹ ਸਰਕਾਰਾਂ ਕਰਦੀਆਂ ਨੇ ਤਾਂ ਲੋਕਾਂ ਦੇ ਵਿੱਚ ਰੋਹ ਪੈਦਾ ਹੁੰਦਾ ਹੈ। ਉਸ ਰੋਹ ਦੇ ਨਾਲ ਜਦੋਂ ਲੋਕ ਜਾਗਦੇ ਨੇ, ਲੋਕ ਗੁੱਸੇ 'ਚ ਆਉਂਦੇ ਨੇ, ਉੱਠਦੇ ਨੇ, ਫਿਰ ਉਹਨਾਂ ਦੀ ਸਰਕਾਰ ਦੀ ਇਸ ਜਿਵੇਂ ਬੀਜੇਪੀ ਦੀ ਇੱਥੇ ਦੀ ਮੋਦੀ ਸਰਕਾਰ ਹੈ, ਲੋਕਾਂ ਦੇ ਉੱਤੇ, ਕਿਸਾਨਾਂ ਦੇ ਉੱਤੇ, ਕਿਰਤੀ ਲੋਕਾਂ ਦੇ ਉੱਤੇ ਜ਼ਬਰ ਕਰ ਰਹੀ ਹੈ, ਉਹਦਾ ਸਬਰ ਨਾਲ ਜਿਹੜਾ ਉਹ ਜਵਾਬ ਦੇ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਠੇ ਹੋ ਕੇ ਦੇਵਾਂਗੇ।
ਜਿਹੜੇ ਲੋਕ ਜਾਤੀਆਂ ਦੇ ਨਾਮ ਤੇ ਲੋਕਾਂ ਨੂੰ ਲੜਾ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼?
ਦੇਖੋ, ਇਹ ਸਰਕਾਰਾਂ ਦੇ ਕੰਮ ਨੇ। ਕਦੇ ਹਿੰਦੂਆਂ ਦਾ ਮੰਦਿਰ ਢਹਾਤਾ, ਕਦੇ ਮੁਸਲਮਾਨਾਂ ਦੀਆਂ ਮਸਜਿਦਾਂ ਢਹਾਤੀਆਂ, ਕਦੇ ਇਹਨਾਂ ਨੇ ਗੁਰਦੁਆਰਿਆਂ ਤੇ ਅਟੈਕ ਕਰਾਤਾ। ਅਸੀਂ ਤਾਂ ਸਾਰੇ ਇਕੱਠੇ ਰਹਿੰਦੇ ਹਾਂ, ਸਾਡੇ 'ਚ ਤਾਂ ਸਾਨੂੰ ਤਾਂ ਕੋਈ ਫਰਕ ਨਹੀਂ ਲੱਗਦਾ।
ਸੋ ਜੱਫੀ ਪਾ ਕੇ ਵੀ ਮਿਲ ਰਹੇ ਸੀਗੇ ਤੁਸੀਂ
ਅਸੀਂ ਤਾਂ ਸਾਰੇ ਇਕੱਠੇ ਹਾਂ। ਮੈਂ ਕਹਿੰਦਾ ਸਾਡੇ 'ਚ ਕੋਈ ਫਰਕ ਹੀ ਨਹੀਂ, ਅਸੀਂ ਤਾਂ ਸਾਰੇ ਇਕੱਠੇ ਹਾਂ। ਜਾਤ ਪਾਤ ਦੇ ਨਾਂ ਤੇ, ਧਰਮਾਂ ਦੇ ਨਾਂ ਤੇ ਇਹ ਸਰਕਾਰਾਂ ਸਾਨੂੰ ਲੜਾ ਕੇ ਸਾਨੂੰ ਵੱਖ-ਵੱਖ ਕਰਦੀਆਂ ਨੇ, ਸਾਨੂੰ ਵੰਡ ਕੇ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਅਪਣਾਉਂਦੀਆਂ ਨੇ। ਇਸ ਕਰਕੇ ਅਸੀਂ ਤਾਂ ਇੱਥੇ ਸਾਰੇ ਇਕੱਠੇ ਹਾਂ, ਸਾਡੇ ਕੋਈ ਕਿਸੇ 'ਚ ਫਰਕ ਨਹੀਂ, ਕੋਈ ਹਿੰਦੂ 'ਚ ਫਰਕ ਨਹੀਂ, ਕੋਈ ਸਿੱਖ 'ਚ ਫਰਕ ਨਹੀਂ, ਕੋਈ ਮੁਸਲਮਾਨ 'ਚ ਫਰਕ ਨਹੀਂ। ਅਸੀਂ ਸਾਰੇ ਇਕੱਠੇ ਹਾਂ, ਅਸੀਂ ਤਾਂ ਇੱਕ ਥਾਵੇਂ ਰਹਿੰਦੇ ਹਾਂ, ਅਸੀਂ ਇਕੱਠੇ ਖੇਡਦੇ ਹਾਂ, ਅਸੀਂ ਇਕੱਠੇ ਪੜ੍ਹਦੇ ਹਾਂ। ਸਾਡੇ 'ਚ ਕੀ ਫਰਕ ਹੈ? ਸਾਡੇ 'ਚ ਕੋਈ ਫਰਕ ਨਹੀਂ ਹੈ। ਸਰਕਾਰਾਂ ਨੇ ਜਿਹੜੀਆਂ ਲੜਾ ਕੇ ਇਹ ਸਾਡੇ ਤੇ ਰਾਜ ਕਰਦੀਆਂ ਨੇ।
ਜੀ। ਸੋ ਸਾਡੇ ਨਾਲ ਹੋਰ ਵੀ ਕਿਸਾਨ ਆਗੂ ਮੌਜੂਦ ਨੇ। ਹਾਂਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਰਿੰਦਰ ਸਿੰਘ ਹੈ ਜੀ। ਮੈਂ ਆਪਣਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਮੈਂਬਰ ਹਾਂ ਜੀ।
ਜੀ।
ਅਤੇ ਮੈਂ ਇੱਕ ਛੋਟਾ ਜਿਹਾ ਵਿਚਾਰ ਹੀ ਦੇਣਾ ਚਾਹੁੰਦਾ ਵੀ ਜੋ ਸਰਕਾਰ ਹੈ ਸਾਨੂੰ ਧਰਮ ਦੇ ਨਾਂ 'ਤੇ ਨਾ ਲੜਾਉਣ ਜੀ।
ਜੀ।
ਅਤੇ ਸਾਡਾ ਸਾਰਾ ਪੰਜਾਬ ਦੇ ਵਿੱਚ ਇਹ ਸਾਡਾ ਇਕੱਠਾ ਭਾਈਚਾਰਾ ਹੈ, ਅਸੀਂ ਗੁਆਂਢ ਦੇ ਵਿੱਚ ਵੀ ਇਕੱਠੇ ਰਹਿੰਦੇ, ਇੱਕ ਦੂਜੇ ਦਾ ਖਾਣਾ ਵੀ ਤੱਕ ਖਾਂਦੇ ਹਾਂ।
ਜੀ।
ਅਸੀਂ ਭਾਈਚਾਰਾ ਇੰਨਾ ਜ਼ਿਆਦਾ ਰਲ ਕੇ ਰਹਿੰਦੇ ਹਾਂ, ਸਾਡੀ ਸਰਕਾਰਾਂ ਸਾਡੇ 'ਚ ਫੁੱਟ ਪਾਉਂਦੀਆਂ ਨੇ।
ਸੋ ਅੱਜ ਇੱਕ ਵੱਖਰੀ ਤਸਵੀਰ ਵੀ ਦੇਖਣ ਨੂੰ ਮਿਲੀ ਹੈ, ਜੱਫੀ ਪਾ ਰਹੇ ਹੋ ਇੱਕ ਦੂਜੇ ਨੂੰ।
ਸਾਡਾ ਮੁਸਲਿਮ ਭਾਈਚਾਰਾ ਸਾਡੇ ਨਾਲ ਪਹਿਲਾਂ ਵੀ ਜਦੋਂ ਅਸੀਂ ਗਏ ਤੇ ਦਿੱਲੀ ਦੇ ਵਿੱਚ ਸਾਡੇ ਨਾਲ ਪੂਰਾ ਭਾਈਚਾਰਾ ਖੜ੍ਹਿਆ, ਤੁਸੀਂ ਆਪ ਦੇਖੋ ਸਾਡੇ ਨਾਲ ਮੁਸਲਿਮ ਭਾਈਚਾਰਾ ਸਾਡੇ ਨਾਲ ਉੱਥੇ ਡਟਦਾ ਰਿਹਾ, ਬਾਰਡਰਾਂ 'ਤੇ ਸਾਡੇ ਨਾਲ ਖਾਣਾ ਖਿਲਾਉਂਦਾ ਰਿਹਾ ਸਾਨੂੰ, ਸਾਡੇ ਨਾਲ ਪੂਰੀ ਸਹਿਯੋਗ ਦਿੱਤੀ ਮੁਸਲਮਾਨ ਭਾਈਚਾਰਾ ਨੇ। ਠੀਕ ਆ, ਸਾਡਾ ਹੁਣ ਦੇਖੋ ਸਾਨੇ ਬਿਨਾਂ ਕਹੇ ਮੁਸਲਿਮ ਭਾਈਚਾਰਾ ਸਾਡੇ ਬਿਨਾਂ ਕਹੇ ਹੀ ਆਪ ਸੜਕਾਂ 'ਤੇ ਬਹਿ ਗਏ ਆ ਕੇ ਸਾਡੇ ਬਿਨਾਂ ਹੀ ਇੱਕ ਬੋਲ 'ਤੇ। ਅਸੀਂ ਕਿਵੇਂ ਇਹਨਾਂ ਤੋਂ ਪਰੇ ਹੋ ਜਾਂਗੇ?
ਸੋ ਇਹ ਸੀ ਸਾਡੇ ਨਾਲ ਕਿਸਾਨ ਆਗੂ ਤੇ ਮੁਸਲਿਮ ਭਾਈਚਾਰਾ, ਜਿਨ੍ਹਾਂ ਵੱਲੋਂ ਅੱਜ ਨੈਸ਼ਨਲ ਹਾਈਵੇ ਤੇ ਇੱਕ ਤਰਫ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਤੇ ਦੂਜੇ ਤਰਫ ਕਿਸਾਨਾਂ ਵੱਲੋਂ ਨਮਾਜ਼ ਅਦਾ ਕਰਕੇ ਜਿਹੜਾ ਗੁਰੂ ਸਾਹਿਬ ਅੱਗੇ ਜਿਹੜੀ ਅਰਦਾਸ ਕੀਤੀ ਗਈ, ਮੌਲਵੀ ਜੀ ਵੱਲੋਂ ਜਿਹੜਾ ਆਪਣੇ ਅੱਲਾ ਅੱਗੇ ਅਰਦਾਸ ਕੀਤੀ ਗਈ ਵੀ ਜਿਹੜੇ ਕਿਸਾਨਾਂ ਦਾ ਮੋਰਚਾ ਉਹ ਫਤਿਹ ਹੋਵੇ। ਹੋਰ ਵੀ ਅਹਿਮ ਸਟੋਰੀਆਂ ਤੇ ਹੋਰ ਵੀ ਅਹਿਮ ਮੁੱਦਿਆਂ ਤੇ ਵਾਰਤਾਲਾਪ ਕਰਾਂਦੇ ਰਹਾਂਗੇ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।